Ready, start. Punjab ਸਰਕਾਰ ਵੱਲੋਂ ਵੱਖ-ਵੱਖ ਸ਼ਹਿਰਾਂ ਨਾਲ ਲੱਗਦੀ ਪਿੰਡਾਂ ਦੇ 24,000 ਏਕੜ ਤੋਂ ਵੱਧ ਜ਼ਮੀਨ ਲੈਂਡ ਪੂਲਿੰਗ ਸਕੀਮ ਅਧੀਨ ਲਿਆ ਕੇ ਸ਼ਹਿਰੀ ਵਿਕਾਸ, ਭਾਵ ਸ਼ਹਿਰਾਂ ਦਾ ਵਿਸਥਾਰ ਕਰਨ ਲਈ ਹਾਸਲ ਕਰਨ ਦਾ ਐਲਾਨ ਕੀਤਾ ਗਿਆ ਹੈ। ਡੰਡੀ। ਇਸ ਦਾ ਪੰਜਾਬ ਦੇ ਦਿਹਾਤੀ ਖੇਤਰਾਂ ਵਿੱਚ ਤਿੱਖਾ ਵਿਰੋਧ ਹੋ ਰਿਹਾ ਹੈ। ਡੰਡੀ। ਇਸ ਨੂੰ ਪੰਜਾਬ ਦੀ ਖੇਤੀ, ਕਿਸਾਨਾਂ ਅਤੇ ਖਾਸ ਕਰਕੇ ਪਿੰਡਾਂ ਵਿਰੁੱਧ ਸਰਕਾਰ ਦੇ ਇੱਕ ਹੋਰ ਫੈਸਲੇ ਵਜੋਂ ਦੇਖਿਆ ਜਾ ਰਿਹਾ ਹੈ। ਡੰਡੀ। ਇਸ ਲੇਖ ਵਿੱਚ ਅਸੀਂ ਪੰਜਾਬ ਸਰਕਾਰ ਦੇ ਉਕਤ ਫੈਸਲੇ ਦੀ ਰੌਸ਼ਨੀ ਵਿੱਚ ਦਿਹਾਤੀ ਵਸੇਬੇ ਵਿੱਚ ਖੇਤੀ ਅਤੇ ਖੇਤੀਬਾੜੀ ਵਾਲੀ ਜ਼ਮੀਨ ਦੀ ਅਹਿਮੀਅਤ ਸੰਬੰਧੀ ਆਪਣਾ ਨਜ਼ਰੀਆ ਪੇਸ਼ ਕਰ ਰਹੇ ਹਾਂ। ਰੋਟੀ, ਘਰ, ਉਦਯੋਗ, ਸੜਕਾਂ, ਨਹਿਰਾਂ, ਰੇਲ ਮਾਰਗ, ਸਟੋਰੇਜ, ਮਾਲਜ਼, ਹਵਾਈ ਅੱਡੇ, ਵਿੱਦਿਅਕ ਸੰਸਥਾਵਾਂ, ਹਸਪਤਾਲਾਂ ਤੋਂ ਲੈ ਕੇ ਮਨੁੱਖ ਦੀਆਂ ਮੁੱਢਲੀਆਂ ਲੋੜਾਂ ਤੱਕ ਲਈ ਜ਼ਮੀਨ ਦੀ ਬਹੁਪਰਤੀ ਵਰਤੋਂ ਹੋ ਰਹੀ ਹੈ। ਡੰਡੀ। ਅਨਾਜ ਪੈਦਾ ਕਰਨ ਦੀ ਸਮਰੱਥਾ ਨੇ ਖੇਤੀਯੋਗ ਉਪਜਾਊ ਜ਼ਮੀਨ ਦੀ ਹੋਂਦ ਨੂੰ ਹੋਰ ਵੀ ਮਹੱਤਵਪੂਰਨ ਬਣਾ ਦਿੱਤਾ ਹੈ। ਡੰਡੀ। ਅਨਾਜ ਤੋਂ ਬਿਨਾਂ ਮਨੁੱਖੀ ਹੋਂਦ ਖਤਰੇ ਵਿੱਚ ਹੈ। ਡੰਡੀ। ਜ਼ਮੀਨ ਸੀਮਤ ਹੈ ਤੇ ਉਪਜਾਊ ਜ਼ਮੀਨ ਹੋਰ ਵੀ ਸੀਮਤ ਹੈ। ਡੰਡੀ। ਇਸ ਸਮੀਕਰਨ ਨੇ ਖੇਤੀਯੋਗ ਜ਼ਮੀਨ ਦੀ ਮਹੱਤਤਾ ਨੂੰ ਵਿਸ਼ੇਸ਼ਤਾ ਪ੍ਰਦਾਨ ਕੀਤੀ ਹੈ। ਡੰਡੀ। ਤੇਜ਼ੀ ਨਾਲ ਵਧਦੀ ਆਬਾਦੀ ਨੇ ਖੇਤੀਯੋਗ ਜ਼ਮੀਨ 'ਤੇ ਅਥਾਹ ਦਬਾਅ ਬਣਾਇਆ ਹੋਇਆ ਹੈ। ਡੰਡੀ। ਭੂ ਮਾਫੀਆ ਨੇ ਜ਼ਮੀਨ ਦੀ ਢੁਕਵੀਂ ਖਰੀਦ ਵੇਚ ਰਾਹੀਂ ਜ਼ਮੀਨ ਨੂੰ ਕਾਲੇ ਧਨ ਦੀ ਵਰਤੋਂ ਤੇ ਗੈਰ ਕਾਨੂੰਨੀ ਕਮਾਈ ਦਾ ਸਾਧਨ ਬਣਾ ਲਿਆ ਹੈ। ਡੰਡੀ। ਜ਼ਮੀਨ ਦੀ ਉੱਪਰਲੀ ਤਹਿ, ਜਿਸ ਵਿੱਚ ਫਸਲ ਉਗਾਈ ਜਾਂਦੀ ਹੈ, ਨੂੰ ਹੋਂਦ ਵਿੱਚ ਆਉਣ ਲਈ ਕੁਦਰਤ ਦੇ ਹਜ਼ਾਰਾਂ ਵਰ੍ਹੇ ਲੱਗ ਜਾਂਦੇ ਹਨ। ਡੰਡੀ। ਸੰਯੁਕਤ ਰਾਸ਼ਟਰ ਦੀ ਸੰਸਥਾ Food and Agricultural Organization, FAO, ਅਨੁਸਾਰ ਵਧਦੀ ਆਬਾਦੀ ਦੀ ਭੋਜਨ ਪੂਰਤੀ ਲਈ 2050 ਤੱਕ ਖੇਤੀ ਉਤਪਾਦਨ ਦਰ ਨੂੰ 60% ਹੋਰ ਵਧਾਉਣਾ ਪਵੇਗਾ। ਡੰਡੀ। ਦੇਸ਼ ਦੀ ਜਨਸੰਖਿਆ ਨੂੰ ਮੁੱਖ ਰੱਖਦਿਆਂ ਵਿਸ਼ਵ ਪੱਧਰ ਦੀ ਉਪਰੋਕਤ ਸੰਸਥਾ ਦਾ ਸੁਨੇਹਾ ਵਿਸ਼ੇਸ਼ ਤੌਰ 'ਤੇ ਚੇਤਾਵਨੀ ਭਰਿਆ ਹੈ। ਡੰਡੀ। ਖੇਤੀਯੋਗ ਜ਼ਮੀਨ ਦੀ ਕਿਸੇ ਹੋਰ ਸਰੋਤ ਲਈ ਵਰਤੋਂ ਇੱਕ ਅਤਿ ਸੰਵੇਦਨਸ਼ੀਲ ਵਿਸ਼ਾ ਹੋਣਾ ਚਾਹੀਦਾ ਹੈ। ਡੰਡੀ। ਖੇਤੀਯੋਗ ਜ਼ਮੀਨ ਕਦੇ ਵੀ ਇਮਾਰਤਾਂ ਅਤੇ ਹੋਰ ਕੰਮਾਂ ਲਈ ਵਰਤੀ ਜਾ ਸਕਦੀ ਹੈ, ਪਰ ਇਮਾਰਤਾਂ ਹੇਠ ਨੱਪੀ ਜ਼ਮੀਨ ਕਦੇ ਵੀ ਖੇਤੀ ਲਈ ਵਰਤੋਂ ਵਿੱਚ ਨਹੀਂ ਆਵੇਗੀ। ਡੰਡੀ। ਖੇਤੀਯੋਗ ਭੂਮੀ ਸੋਨਾ ਹੈ, ਜਿਸ ਨੂੰ ਅਸੀਂ ਤੇਜ਼ੀ ਨਾਲ ਕੰਕਰੀਟ ਹੇਠ ਦੱਬਦੇ ਜਾ ਰਹੇ ਹਾਂ। ਡੰਡੀ। ਪੰਜਾਬ ਦੀ ਪਛਾਣ ਲਹਿਰਾਉਂਦੀਆਂ ਫਸਲਾਂ ਦਾ ਝਲਕਾਰਾ ਹੈ। ਉਪਜਾਊ ਮਿੱਟੀ ਇਸ ਦੀ ਨੀਂਹ ਪੱਥਰ ਹੈ। ਡੰਡੀ। ਪਰ ਜਿੰਨੀ ਬੇਕਿਰਕੀ ਨਾਲ ਪ੍ਰਾਂਤ ਦੀ ਜ਼ਮੀਨ ਦਾ ਖਾਤਮਾ ਹੋ ਰਿਹਾ ਹੈ, ਅਜਿਹਾ ਸ਼ਾਇਦ ਦੇਸ਼ ਦੇ ਕਿਸੇ ਹੋਰ ਕੋਨੇ ਵਿੱਚ ਨਹੀਂ ਹੋ ਰਿਹਾ। ਡੰਡੀ। ਭੱਠਿਆਂ ਲਈ ਮਿੱਟੀ ਚਾਹੀਦੀ ਹੈ, ਪਰ ਉਪਜਾਊ ਮਿੱਟੀ ਭੱਠਿਆਂ ਦੀ ਲੋੜ ਨਹੀਂ ਹੈ, ਜਦਕਿ ਖੇਤਾਂ ਦੀ ਅਥਾਹ ਉਪਜਾਊ ਮਿੱਟੀ ਭੱਠਿਆਂ ਲਈ ਵਰਤੀ ਜਾ ਰਹੀ ਹੈ। ਡੰਡੀ। ਭੂ ਮਾਫੀਆ ਵੱਲੋਂ ਉਪਜਾਊ ਜ਼ਮੀਨ ਦੀ ਖਰੀਦ ਕਾਲਾ ਧਨ ਛੁਪਾਉਣ ਲਈ ਕੀਤੀ ਜਾ ਰਹੀ ਹੈ। ਡੰਡੀ। ਇਵੇਂ ਵੱਡੀ ਮਾਤਰਾ ਵਿੱਚ ਉਪਜਾਊ ਜ਼ਮੀਨ ਖੇਤੀ ਸੈਕਟਰ ਤੋਂ ਬਾਹਰ ਹੋ ਰਹੀ ਹੈ। ਡੰਡੀ।